ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਦੋਸਤੋ, ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਆਪਣੀ ਆਪ ਦੀ ਮਾਰਵਾੜੀ ਘੋੜੀ ਦਿਖਾਉਣੀ ਆ, ਜਿਹੜੀ kumait ਰੰਗ ਦੀ ਆਪਣੇ ਆਪ ਦੇ ਕੋਲੇ ਘਰੇ ਰੱਖੀ ਵੀ ਆ। ਇਹ ਘੋੜੀ ਦੋਸਤੋ ਆਪਾਂ ਕਰਨੀ ਆ ਸੇਲ। ਤੁਹਾਨੂੰ ਮੈਂ ਇਹਦੀ ਸਾਰੀ ਡਿਟੇਲ ਕਲੀਅਰ ਕਰਦਾ। ਘੋੜੀ ਹੁਣ ਮੌਕੇ ਤੇ ਗੱਭਣ ਚੈੱਕ ਪਾਸ ਆ। ਇਹਦੇ ਮਗਰ ਤੁਸੀਂ ਦੇਖ ਸਕਦੇ ਹੋ ਇਹਦਾ ਪਹਿਲਾਂ ਵਾਲਾ ਰਿਜ਼ਲਟ, ਜਿਹੜੀ ਲਾਲ ਰਤਨ ਦੀ ਵਛੇਰੀ ਆ। ਇਹ ਵਛੇਰੀ ਨਹੀਂ ਆਪਾਂ ਵੇਚਣੀ ਤੇ ਵਛੇਰੀ ਰੱਖੀ ਵੀ ਆ। ਤੇ ਜਿਹੜਾ ਵੀ ਕੋਈ ਭਰਾ ਘੋੜੀ ਖਰੀਦਣਾ ਚਾਹੁੰਦਾ ਤਾਂ ਬਾਈ ਫੋਨ ਕਰ ਲਿਓ। ਘੋੜੀ ਦੀ ਉਮਰ ਤਕਰੀਬਨ 6.5 ਸਾਲ ਤੋਂ 7 ਸਾਲਾਂ ਦੇ ਵਿੱਚ ਵਿੱਚ ਆ। ਕੱਦ ਘੋੜੀ ਦਾ 59 ਇੰਚ ਆ ਦੋਸਤੋ। ਤੇ ਇਹ ਹੁਣ 2.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਹੋ ਗਈ ਮਾਰਵਾੜੀ ਘੋੜੇ ਸਰਤਾਜ ਤੋਂ, ਜਿਹੜਾ ਸੰਧੂ ਸਟੱਡ ਫਾਰਮ ਡੋਡ ਵਾਲਿਆਂ ਦੇ ਕੋਲੇ ਸਰਤਾਜ ਘੋੜਾ ਗਾ ਰਤਨਾਕਰ ਲਾਈਨ ਦਾ, ਰਾਜਵੀਰ ਦਾ ਬੱਚਾ ਉਹ। ਬਹੁਤ ਸੋਹਣੇ ਉਸ ਘੋੜੇ ਦੇ ਵੀ ਰਿਜ਼ਲਟ ਆਏ ਵੇ ਆ। ਉਸ ਘੋੜੇ ਤੋਂ ਇਹ ਗੱਭਣ ਚੈੱਕ ਪਾਸ ਹੋ ਗਈ ਮਿੱਤਰੋ ਘੋੜੀ ਆਪਣੀ 2.5 ਮਹੀਨਿਆਂ ਦੀ। ਸੋ ਆ ਇਹਦਾ ਪਹਿਲਾਂ ਵਾਲਾ ਰਿਜ਼ਲਟ ਤੁਸੀਂ ਦੇਖ ਸਕਦੇ ਹੋ। ਇਹ ਵਛੇਰੀ ਲਾਲ ਰਤਨ ਦੀ ਆ ਤੇ ਇਹ ਵਛੇਰੀ ਵੀ ਚੰਗੀ ਬਣਦੀ ਆਉਂਦੀ ਆ, ਕੱਦ ਕਾਠ ਸੋਹਣਾ ਕਰੂ, ਆਪਦੀ ਮਾਂ ਨਾਲੋਂ ਇਹ ਕੱਦ ਕਾਠ ਵੱਡਾ ਕਰੂਗੀ। ਸੋ ਰਿਜ਼ਲਟ ਘੋੜੀ ਦਾ ਚੰਗਾ ਗਾ, ਸਾਊ ਸ਼ਰੀਫ ਘੋੜੀ ਆ ਮਿੱਤਰੋ। ਆਪਣੇ ਕੋਲੇ ਤਕਰੀਬਨ ਹੁਣ ਇਸ ਘੋੜੀ ਨੂੰ ਆਈ ਨੂੰ 2 ਸਾਲ ਹੋਣ ਵਾਲੇ ਆ। ਆਪਾਂ 2 ਸਾਲ ਪਹਿਲਾਂ ਇਹ ਉਦੋਂ ਲਿਆ ਕੇ ਮੇਟ ਕਰਾਤੀ ਸੀ ਲਾਲ ਰਤਨ ਤੋਂ, ਤੇ ਆਹ ਵਛੇਰੀ ਆਈ ਸੀ ਉਦੋਂ। ਤੇ ਸੋ ਹੁਣ ਇਹਨੂੰ ਅੱਗੇ ਥੋੜ੍ਹਾ ਜਿਹਾ ਟਾਈਮ ਪੈ ਕੇ ਮਹੀਨੇ 2 ਮਹੀਨੇ ਤੱਕ 2 ਸਾਲ ਹੋ ਜਾਣਗੇ ਘੋੜੀ ਨੂੰ ਆਪਣੇ ਕੋਲੇ ਆਈ ਨੂੰ। ਤੇ ਆਹ ਬੱਚੀ ਆਪਾਂ ਰੱਖੀ ਵੀ ਆ, ਇਹ ਬੱਚੀ ਪਾਲਾਂਗੇ ਆਪਾਂ। ਤੇ ਸੋ ਜਿਹੜਾ ਵੀ ਕੋਈ ਭਰਾ ਘੋੜੀ ਖਰੀਦਣਾ ਚਾਹੁੰਦਾ ਤਾਂ ਬਾਈ ਕਾਲ ਕਰ ਲਿਓ। ਰਿਜ਼ਲਟ ਤੁਹਾਡੇ ਸਾਹਮਣੇ ਆ ਪਹਿਲਾਂ ਵਾਲਾ, ਸੋਹਣੇ ਬੱਚੇ ਦਿੰਦੀ ਆ ਘੋੜੀ। ਤੇ ਘੋੜੀ ਦੇ ਆਪਦੇ ਤੁਸੀਂ ਦੇਖ ਸਕਦੇ ਹੋ ਪੱਕਾ kumait ਰੰਗ ਆ, ਚਾਰੇ ਲੱਤਾਂ ਕਾਲੀਆਂ ਨੇ, ਮੱਥੇ ਤੇ ਇਹਦੇ ਫੁੱਲ ਆ ਬਹੁਤ ਸੋਹਣਾ, ਬਾਲ ਭੌਰੀਆਂ ਦੀ ਬਿਲਕੁਲ ਓਕੇ ਆ, ਸਾਊ ਸ਼ਰੀਫ ਘੋੜੀ ਆ, ਤੋਰਾ ਤੂਰਾ ਸੋਹਣਾ ਤੁਰਦੀ ਆ, ਸਵਾਰੀ ਚੰਗੀ ਕਰਾਉਂਦੀ ਆ ਤੇ ਵੈਸੇ ਵੀ ਠੰਡੀ ਆ ਘੋੜੀ। ਬਾਕੀ ਬਰੀਕੀਆਂ ਬਰੂਕੀਆਂ ਤੁਸੀਂ ਦੇਖ ਲਓ, ਗਰਦਨ ਬਹੁਤ ਜ਼ਿਆਦਾ ਪਤਲੀ ਆ, ਮਾਰਵਾੜੀ ਕਰੈਕਟਰ ਚੰਗੇ ਬਹੁਤ ਆ ਇਹਦੇ 'ਚ, ਕੰਨ ਕੁੰਨ ਵੀ ਸ਼ੌਕੀਨ ਆ, ਮੂੰਹ ਮਾ ਬੜਾ ਪਤਲਾ। ਸੋ ਸ਼ੌਕੀਨ ਸ਼ੋਅ ਕੁਆਲਿਟੀ ਬੱਚੇ ਦਿੰਦੀ ਆ। ਤੇ ਆ ਵਛੇਰੀ ਵੀ ਜਿਵੇਂ ਤੁਸੀਂ ਦੇਖ ਹੀ ਲਈ, ਇਹਦਾ ਪਹਿਲਾਂ ਵਾਲਾ ਰਿਜ਼ਲਟ ਆ ਜਿਹੜਾ ਲਾਲ ਰਤਨ ਤੋਂ ਦਿੱਤਾ ਇਹਨੇ। ਮੇਰੇ ਵਾਲਾ ਤੁਸੀਂ ਨੰਬਰ ਨੋਟ ਕਰ ਲਓ, 98038 37038। ਇਸ ਨੰਬਰ 'ਤੇ ਮੈਨੂੰ ਫੋਨ ਲਾ ਲਿਓ ਤੇ ਗੱਲਬਾਤ ਕਰਕੇ ਪਿੰਡ ਆ ਕੇ ਤੁਸੀਂ ਘੋੜੀ ਦੇਖ ਕੇ ਖਰੀਦ ਸਕਦੇ ਹੋ। ਸੋ ਬਾਕੀ ਦੀ ਜਿਹੜੀ ਗੱਲਬਾਤ ਆ ਤੁਸੀਂ ਫੋਨ 'ਤੇ ਕਰ ਲਿਓ ਰੇਟ ਰੂਟ ਵਾਲੀ, ਤੇ ਪਿੰਡ ਆ ਕੇ ਘੋੜੀ ਦੇਖ ਕੇ ਤਸੱਲੀ ਨਾਲ ਐਨ ਉੱਤੇ ਬਹਿ ਬੂਹ ਕੇ ਤਸੱਲੀ ਕਰਕੇ ਘੋੜੀ ਖਰੀਦ ਸਕਦੇ ਹੋ। ਘੋੜੀ ਚੰਗੀ ਬਹੁਤ ਆ, ਪੈਰਾਂ ਪੂਰਾਂ ਦੀ ਬੜੀ ਸਾਫ਼ ਆ, ਸਾਊ ਸ਼ਰੀਫ ਘੋੜੀ ਆ। ਤੇ ਆਹ ਵਛੇਰੀ ਇਹਦੀ ਆਪਾਂ ਰੱਖ ਲਈ, ਘੋੜੀ ਸੇਲ ਕਰ ਰਹੇ ਆ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਘੋੜੀ ਖਰੀਦਣਾ ਚਾਹੁੰਦਾ ਤਾਂ ਮੇਰੇ ਵਾਲੇ ਨੰਬਰ 'ਤੇ ਕਾਲ ਕਰ ਲਿਓ। ਤੇ ਪਿੰਡ ਆਪਣਾ ਮੌੜ ਨਾਭਾ ਬਰਨਾਲੇ ਜ਼ਿਲ੍ਹੇ ਦੇ ਵਿੱਚ ਪੈਂਦਾ ਗਾ, ਤਪਾ ਮੰਡੀ ਦੇ ਕੋਲੇ। ਤੇ ਇੱਧਰਲੇ ਪਾਸਿਓਂ ਇਹ ਪੱਖੋ ਕੈਂਚੀਆਂ ਵਾਲੇ ਪਾਸਿਓਂ ਵੀ ਸੜਕ ਆਉਂਦੀ ਆ, ਜੇ ਆਪਾਂ ਮੋਗੇ ਵਾਲੇ ਪਾਸਿਓਂ ਜਾਂ ਇੱਧਰੋਂ ਬਾਜੇਖਾਨੇ ਵਾਲੇ ਪਾਸਿਓਂ ਆਈਏ, ਭਦੌੜ ਵਾਲੇ ਪਾਸਿਓਂ ਵੀ ਆਇਆ ਜਾਂਦਾ। ਤੇ ਫੋਨ ਲਾ ਲਿਓ ਜਿਹਨੇ ਘੋੜੀ ਖਰੀਦਣੀ ਹੋਈ, 2.5 ਮਹੀਨਿਆਂ ਦੀ ਗੱਭਣ ਹੋ ਗਈ।